ਇਹ ਸਾਨੂੰ ਨਿਹੰਗਾਂ ਸਿੰਘਾਂ ਨੇ ਦਿੱਤੀ ਜਗ੍ਹਾ, ਉਹਦੇ ਵਿੱਚ ਅਸੀਂ ਬਣਾਇਆ ਵਾ। ਆਪਾਂ ਆਪਣੇ ਕੋਲੋਂ ਪੈਸਾ ਨਹੀਂ ਲਾਇਆ। ਮਾਂ ਪਿਓ ਦੇ ਹੁੰਦਿਆਂ ਤੇ ਬਹੁਤ ਐਸ਼ ਕੀਤੀ ਏ ਇਸ ਪਰਿਵਾਰ ਨੇ ਵੀ ਤੇ ਮੈਂ ਵੀ। ਬਾਕੀ ਹਾਲਾਤ ਸਾਡੇ ਬਾਅਦ ਚ ਮਾੜੇ ਹੋਏ ਆ ਆਪਣੇ ਮਾਂ ਬਾਪ ਦੇ ਬਾਅਦ। ਗੁਜ਼ਾਰਾ ਏਦਾਂ ਹੀ ਭਾਜੀ, ਜੇ ਦਿਹਾੜੀ ਮਿਲ ਜਾਂਦੀ ਤੇ ਖਾ ਲਈਦੀ ਏ, ਜੇ ਨਹੀਂ ਦਿਹਾੜੀ ਮਿਲਦੀ ਤੇ ਚੁੱਪ ਕਰਕੇ ਬੈਠ ਜਾਈਦਾ ਵਾ, ਆਪਣੇ ਬੱਚੇ ਵਾਸਤੇ ਰੱਖ ਲਈਦਾ ਵਾ। ਬੱਚੇ ਵਾਸਤੇ ਤੇ ਮੇਰੇ ਬੜੇ ਉੱਚੇ ਸੁਪਨੇ ਆ ਕਿ ਮੇਰਾ ਬੱਚਾ ਕੋਈ ਸਰਕਾਰੀ ਨੌਕਰੀ ਕਰੇ। ਬਸ ਇਹੋ ਹੀ ਸ਼ਿਕਵਾ ਹੁੰਦਾ ਆ ਵੀ ਜੇ ਤੂੰ ਸਾਨੂੰ ਬਣਾਇਆ ਸੀ ਜਿੱਦਾਂ ਦਾ, ਤੇ ਸਾਡੇ ਹਾਲਾਤ ਚੰਗੇ ਬਣਾ ਦਿੰਦਾ, ਸਾਡਾ ਕਾਰੋਬਾਰ ਹੁੰਦਾ, ਸਾਡਾ ਘਰ-ਬਾਰ ਚੰਗਾ ਹੁੰਦਾ, ਜਿੱਥੇ ਅਸੀਂ ਸੋਹਣੀ ਤਰ੍ਹਾਂ ਰਹਿ ਸਕਦੇ। ਭਾਵੇਂ ਸਾਨੂੰ ਕੋਈ ਖਾਣ ਨੂੰ ਨਹੀਂ ਦਿੰਦਾ, ਪਰ ਫਿਰ ਵੀ ਅਗਲਾ ਗੱਲ ਕਰ ਦਿੰਦਾ ਵਾ ਵੀ ਤੁਹਾਡੇ ਘਰ 'ਚ ਖਾਣ ਨੂੰ ਵੀ ਨਹੀਂ ਹੈਗਾ, ਤੁਹਾਡੇ ਕੋਲ ਕੀ ਆਈ ਏ।
ਦਿਹਾੜੀ ਨਹੀਂ ਮਿਲਦੀ, ਕਹਿੰਦੇ ਕੰਮ ਨਹੀਂ ਹੁੰਦਾ ਤੇਰੇ ਕੋਲ, ਕੰਮ ਨਹੀਂ ਤੇਰੇ ਕੋਲ ਹੁੰਦਾ, ਤੈਨੂੰ ਰੋਟੀ ਕੀ ਕਰਨਾ ਕਰ ਲਾ, ਨਹੀਂ ਤੇ ਛੁੱਟੀ ਕਰ ਲਾ।
ਕਿਸ ਤਰ੍ਹਾਂ ਮਿਲਾਪ ਕਿਸ ਤਰ੍ਹਾਂ ਆਇਆ ਸੀ ਤੁਹਾਡੇ ਦੋਵਾਂ ਦਾ?
ਸਾਡਾ ਰਿਸ਼ਤਾ ਇਹਨਾਂ ਦੀ ਭੈਣ ਦੇ ਜਵਾਈ ਨੇ ਕਰਵਾਇਆ ਸੀ ਤੇ ਉਹਨੇ ਸਾਡੀ ਮੈਰਿਜ ਕਰਵਾਈ, ਮੇਰੀਆਂ ਭੈਣਾਂ ਨੇ ਕੀਤੀ, ਇਹਦੀ ਵੀ ਭੈਣ ਨੇ ਕੀਤੀ।
ਕਿਸ ਤਰ੍ਹਾਂ ਮਿਲਾਪ ਕਿਸ ਤਰ੍ਹਾਂ ਆਇਆ ਸੀ ਤੁਹਾਡੇ ਦੋਵਾਂ ਦਾ?
ਸਾਡਾ ਰਿਸ਼ਤਾ ਇਹਨਾਂ ਦੀ ਭੈਣ ਦੇ ਜਵਾਈ ਨੇ ਕਰਵਾਇਆ ਸੀ ਤੇ ਉਹਨੇ ਸਾਡੀ ਮੈਰਿਜ ਕਰਵਾਈ, ਮੇਰੀਆਂ ਭੈਣਾਂ ਨੇ ਕੀਤੀ, ਇਹਦੀ ਵੀ ਭੈਣ ਨੇ ਕੀਤੀ। ਹਾਂਜੀ, ਦੋਨਾਂ ਦੀ ਸ਼ਾਦੀ ਉਹਨਾਂ ਨੇ ਕੀਤੀ, ਭੈਣ ਭਰਾਵਾਂ ਨੇ।
ਤੇ ਕਿਸ ਤਰ੍ਹਾਂ ਦੀ ਪਹਿਲਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਸੀ ਕਿ ਬਾਅਦ ਚੋਂ ਇਸ ਤਰ੍ਹਾਂ ਦੀ ਜ਼ਿੰਦਗੀ ਹੋਈ ਹੈ ਕਿ ਮਾਂ ਪਿਓ ਚਲੇ ਗਏ, ਕਿਸ ਤਰ੍ਹਾਂ?
ਹਾਂਜੀ, ਮਾਂ ਪਿਓ ਤੋਂ ਬਾਅਦ ਹੀ ਇੱਦਾਂ ਦੀ ਜ਼ਿੰਦਗੀ ਹੋਈ ਹੈ। ਬਾਕੀ ਜੋ ਵੀ ਕੁਛ ਹੈਗਾ ਸੀ ਠੀਕ ਸੀਗਾ। ਮਾਂ ਪਿਓ ਦੇ ਹੁੰਦਿਆਂ ਤੇ ਬਹੁਤ ਐਸ਼ ਕੀਤੀ ਹੈ ਇਸ ਪਰਿਵਾਰ ਨੇ ਵੀ ਤੇ ਮੈਂ ਵੀ। ਬਾਕੀ ਹਾਲਾਤ ਸਾਡੇ ਬਾਅਦ ਚ ਮਾੜੇ ਹੋਏ ਆ ਆਪਣੇ ਮਾਂ ਬਾਪ ਦੇ ਬਾਅਦ।
ਅੱਛਾ, ਤੇ ਕਦੀ ਰੱਬ ਨਾਲ ਸ਼ਿਕਵਾ ਹੁੰਦਾ ਵਾ? ਕਿਉਂਕਿ ਰੱਬ ਨਾਲ ਅਕਸਰ ਹਰ ਕੋਈ ਨਾਰਾਜ਼ਗੀ ਕਰਦਾ ਤੁਹਾਡੇ ਕੋਲ, ਤੇ ਤੁਸੀਂ ਤੇ ਸੀਗੇ ਵੀ ਇਹ ਹਾਲਾਤ ਤੁਹਾਡੇ ਮਾੜੇ, ਤੇ ਕੋਈ ਹੁੰਦਾ ਵਾ ਕਿ ਪਹਿਲਾਂ ਜ਼ਿੰਦਗੀ ਕਿਸ ਤਰ੍ਹਾਂ ਦੀ, ਰੱਬਾ ਹੁਣ ਕਿਸ ਤਰ੍ਹਾਂ ਦੀ ਕਰਤੀ ਹੈ, ਤੇ ਉੱਤੋਂ ਹਾਈਟ ਵੀ ਨਹੀਂ ਦਿੱਤੀ ਕਿ ਕੰਮ ਕਾਰ ਕਰਨ ਜੋਗੇ ਹੁੰਦੇ ਆਪਾਂ।
ਬਸ ਇਹੋ ਹੀ ਸ਼ਿਕਵਾ ਹੁੰਦਾ ਆ ਵੀ ਜੇ ਤੂੰ ਸਾਨੂੰ ਬਣਾਇਆ ਸੀ ਜਿੱਦਾਂ ਦਾ, ਤੇ ਸਾਡੇ ਹਾਲਾਤ ਚੰਗੇ ਬਣਾ ਦਿੰਦਾ, ਸਾਡਾ ਕਾਰੋਬਾਰ ਹੁੰਦਾ, ਸਾਡਾ ਘਰ-ਬਾਰ ਚੰਗਾ ਹੁੰਦਾ, ਜਿੱਥੇ ਅਸੀਂ ਸੋਹਣੀ ਤਰ੍ਹਾਂ ਰਹਿ ਸਕਦੇ। ਕੋਈ ਸਾਨੂੰ ਮਜ਼ਾਕ ਨਾ ਕਰਦਾ ਵੀ ਕਿੱਥੇ ਰਹਿੰਦੇ ਪਏ ਹੋ, ਕੀ ਕਰਦੇ ਪਏ ਹੋ, ਤੁਹਾਡੇ ਕੋਲ ਤੇ ਖਾਣ ਨੂੰ ਵੀ ਨਹੀਂ ਹੈਗਾ। ਭਾਵੇਂ ਸਾਨੂੰ ਕੋਈ ਖਾਣ ਨੂੰ ਨਹੀਂ ਦਿੰਦਾ, ਪਰ ਫਿਰ ਵੀ ਅਗਲਾ ਗੱਲ ਕਰ ਦਿੰਦਾ ਵਾ ਵੀ ਤੁਹਾਡੇ ਘਰ 'ਚ ਖਾਣ ਨੂੰ ਵੀ ਨਹੀਂ ਹੈਗਾ, ਤੁਹਾਡੇ ਕੋਲ ਕੀ ਆਈ ਏ। ਚਲੋ, ਇੱਥੋਂ ਫਿਰ ਹੁੰਦਾ ਵਾ ਪ੍ਰਭੂ ਦੇ ਨਾਲ ਗੁੱਸਾ ਗਿਲਾ ਵੀ ਤੁਸੀਂ ਸਾਨੂੰ ਜੇ ਬਣਾਇਆ ਸੀ, ਜੇ ਚੰਗੇ ਨਹੀਂ ਸੀ ਬਣਾਉਣਾ ਤੇ ਸਾਡੇ ਹਾਲਾਤ ਹੀ ਚੰਗੇ ਰੱਖ ਦਿੰਦੇ। ਹਾਂਜੀ।
ਘਰ ਜਿਹੜਾ ਵਾ ਕਿ ਇਹ ਆਪਣਾ ਘਰ ਹੈ?
ਘਰ ਸਾਡਾ ਹੁਣ ਆਪਣਾ ਵਾ, ਇਹ ਸਾਨੂੰ ਨਿਹੰਗਾਂ ਸਿੰਘਾਂ ਨੇ ਦਿੱਤੀ ਜਗ੍ਹਾ, ਉਹਦੇ ਵਿੱਚ ਅਸੀਂ ਬਣਾਇਆ ਵਾ। ਆਪਾਂ ਆਪਣੇ ਕੋਲੋਂ ਪੈਸਾ ਨਹੀਂ ਲਾਇਆ। ਸਾਨੂੰ ਇੱਥੇ ਰੋਡ ਬਣਦਾ ਪਿਆ ਸੀ, ਰੋਡ ਵਾਲਿਆਂ ਦੇ ਨਾਲ ਇਹ ਨੌਕਰੀ ਕਰਦੇ ਸੀ, ਉਹਨਾਂ ਦੀ ਜੇਸੀਬੀ ਦੀ ਰਾਤੀ ਰਾਖੀ ਕਰਦੇ ਸੀ ਠੰਡਾਂ ਦੇ ਵਿੱਚ। ਉਹਨਾਂ ਨੇ ਸਾਨੂੰ ਇੱਟ ਵੱਟਾ, ਸੀਮਟ ਵਗੈਰਾ ਦਿੱਤਾ ਤੇ ਇੰਨਾ ਕੁ ਅਸੀਂ ਬਣਾਇਆ ਮਾੜਾ ਮੋਟਾ, ਤੇ ਉਹ ਵੀ ਟੀਨਾਂ ਦੀ ਛੱਤ ਆ।
ਅੱਛਾ, ਤੇ ਕਿਸ ਤਰ੍ਹਾਂ ਗੁਜ਼ਾਰਾ ਕਿੱਦਾਂ ਚੱਲਦਾ ਹੁਣ ਘਰ ਦਾ?
ਗੁਜ਼ਾਰਾ ਇਦਾਂ ਹੀ ਭਾਜੀ, ਜੇ ਦਿਹਾੜੀ ਮਿਲ ਜਾਂਦੀ ਤੇ ਖਾ ਲਈਦੀ ਏ, ਜੇ ਨਹੀਂ ਦਿਹਾੜੀ ਮਿਲਦੀ ਤੇ ਚੁੱਪ ਕਰਕੇ ਬੈਠ ਜਾਈਦਾ ਵਾ, ਆਪਣੇ ਬੱਚੇ ਵਾਸਤੇ ਰੱਖ ਲਈਦਾ ਵਾ ਵੀ ਬੱਚਾ ਨਾ ਸਾਡਾ ਭੁੱਖਾ ਰਵੇ ਜਾਂ ਪੈਸੇ ਤੋਂ ਨਾ ਤਰਸੇ, ਉਸ ਹਿਸਾਬ ਨਾਲ ਪੈਸਾ ਵਰਤ ਲਈਦਾ ਵਾ।
ਬੱਚੇ ਲਈ ਕੀ ਸੁਪਨੇ ਨੇ? ਕਿਉਂਕਿ ਦੇਖਿਆ ਜਾਵੇ ਅਕਸਰ ਮਾਪੇ ਬੱਚੇ ਲਈ ਸੁਪਨੇ ਸਜਾਉਂਦਾ, ਕੀ ਸੁਪਨੇ?
ਬੱਚੇ ਵਾਸਤੇ ਤੇ ਮੇਰੇ ਬੜੇ ਉੱਚੇ ਸੁਪਨੇ ਆ ਕਿ ਮੇਰਾ ਬੱਚਾ ਕੋਈ ਸਰਕਾਰੀ ਨੌਕਰੀ ਕਰੇ, ਸਰਕਾਰੀ ਨੌਕਰੀ ਕਰੇ। ਔਰ ਮੇਰੇ ਬੱਚੇ ਦੇ ਮੇਰੇ ਨਾਲੋਂ ਵੀ ਉੱਚੇ ਸੁਪਨੇ ਆ ਕਿ ਮੈਂ ਫੌਜੀ ਬਣਾ ਜਾਂ ਪੁਲਿਸ 'ਚ ਬਣਾ। ਤੇ ਮੈਂ ਕਹਿੰਦੀ ਹਾਂ ਚਲੋ ਕੋਈ ਵੀ ਨੌਕਰੀ ਮਿਲੇ, ਪਰ ਇਹਨੂੰ ਸਰਕਾਰੀ ਮਿਲੇ ਕਿ ਕੱਲ੍ਹ ਨੂੰ ਮਾਂ ਪਿਓ ਨੂੰ ਨਾ ਕੋਸੇ ਵੀ ਮੇਰੇ ਮਾਂ ਪਿਓ ਨੇ ਮੇਰੇ ਵਾਸਤੇ ਕੀ ਸੋਚਿਆ। ਅਸੀਂ ਸੋਚਣ ਜੋਗੇ ਤੇ ਹੈ ਨਹੀਂ, ਪਰ ਫਿਰ ਵੀ ਸੋਚਦੇ ਹਾਂ ਕਿ ਅਸੀਂ ਕਿਸੇ ਤਰੀਕੇ ਨਾਲ ਇਹਦੇ ਵਾਸਤੇ ਕੁਛ ਬਣਾਈਏ, ਕੁਛ ਕਰੀਏ।
ਜੀ, ਭਾਜੀ, ਤੁਸੀਂ ਦਿਹਾੜੀ ਤੇ ਜਾਂਦੇ ਹੋ, ਕਹਿੰਦੇ ਦਿਹਾੜੀ ਨਹੀਂ ਮਿਲਦੀ, ਕਿਉਂ? ਕੀ ਗੱਲ ਕੀ ਹੁੰਦੀ ਹੈ?
ਹਾਂਜੀ।
ਗੱਲ ਕੀ ਹੁੰਦੀ, ਦਿਹਾੜੀ ਕਿਉਂ ਨਹੀਂ ਮਿਲਦੀ?
ਦਿਹਾੜੀ ਨਹੀਂ ਮਿਲਦੀ, ਕਹਿੰਦੇ ਕੰਮ ਨਹੀਂ ਹੁੰਦਾ ਤੇਰੇ ਕੋਲ, ਕੰਮ ਨਹੀਂ ਤੇਰੇ ਕੋਲ ਹੁੰਦਾ, ਤੈਨੂੰ ਰੱਖੀਏ ਕੀ ਕਰਨਾ ਕਰ ਲਾ, ਨਹੀਂ ਤੇ ਛੁੱਟੀ ਕਰ ਲਾ।
ਅੱਛਾ, ਇੱਦਾਂ ਦਾ ਵੀ ਲੋਕ ਵਿਵਹਾਰ ਕਰਦੇ ਤੁਹਾਡੇ?
ਹੂੰ।
ਕੀ ਮਨ 'ਚ ਫਿਰ ਕੀ ਆਉਂਦਾ?
ਫਿਰ ਕੀ ਆਉਣਾ, ਫਿਰ ਮੈਂ ਆਣ ਕੇ ਇਹਨੂੰ ਕਹਿਣਾ ਵੀ ਮੈਨੂੰ ਉਹਨਾਂ ਨੇ ਜਵਾਬ ਦਿੱਤਾ ਵੀ ਉਹ ਕਹਿੰਦੇ ਤੇਰੇ ਕੋਲ ਕੰਮ ਨਹੀਂ ਹੁੰਦਾ, ਜੇ ਹੁੰਦਾ ਤਾਂ ਕਰ ਲੈ, ਨਹੀਂ ਤੇ ਜਾ ਘਰ ਨੂੰ, ਛੁੱਟੀ ਕਰ ਲੈ।
ਜੀ, ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਬਹੁਤ ਮਾੜਾ ਵਿਵਹਾਰ ਕੀਤਾ ਜਾਂਦਾ ਇਹਨਾਂ ਦੇ ਨਾਲ, ਕਿਉਂਕਿ ਦੇਖਿਆ ਜਾਵੇ ਤਾਂ ਹਾਈਟ ਵਸੋਂ ਬੇਸ਼ੱਕ 3 ਜਾਂ 4 ਫੁੱਟ ਦੀ ਦੋਵਾਂ ਦੀ ਹਾਈਟ, ਪਰ ਘਰ ਵੀ ਚਲਾਉਣਾ ਹੁੰਦਾ। ਜੇ ਇਹੋ ਜਿਹੇ ਲੋਕ ਨੇ ਜਿਸ ਤਰ੍ਹਾਂ ਦਾ ਕਰਨਗੇ, ਫਿਰ ਇਹੋ ਜਿਹੇ ਲੋਕ ਕਿਸ ਤਰ੍ਹਾਂ ਜ਼ਿੰਦਗੀ ਜੀਣਗੇ? ਤੇ ਲੋਕਾਂ ਨੂੰ ਵੀ ਜ਼ਰੂਰ ਦੇਖਣਾ ਚਾਹੀਦਾ ਵਾ ਕਿ ਇਹਨਾਂ ਵਰਗੇ ਲੋਕਾਂ ਨਾਲ ਅਸੀਂ ਇੱਦਾਂ ਦਾ ਨਾ ਕਰੀਏ, ਜਾਂ ਫਿਰ ਰਿਸ਼ਤੇਦਾਰੀ ਦੀ ਵੀ ਗੱਲ ਕਰੀਏ, ਜਦੋਂ ਮਾੜਾ ਟਾਈਮ ਆਉਂਦਾ ਉਦੋਂ ਸਾਰੇ ਪਿੱਛੇ ਭੱਜ ਜਾਂਦੇ ਨੇ, ਛੱਡ ਜਾਂਦੇ ਨੇ।